ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਨੇ ਤੇ ਨਾਲ ਡੀਆਈਜੀ ਪਟਿਆਲਾ ਰੇਂਜ ਦੀ ਜਿਹੜੀ ਇੰਸਟਰਕਸ਼ਨਸ ਨੇ, ਉਹਨਾਂ ਤੇ ਸਾਡੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਤੇ ਜਿਹੜਾ ਵੀ ਕੋਈ ਇਹੋ ਜਿਹੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਜਿਹਦੇ ਨਾਲ ਕ੍ਰਾਈਮ ਪ੍ਰੀਵੈਂਟ ਕੀਤਾ ਜਾ ਸਕਦਾ ਜਾਂ ਜਿਹੜਾ ਕ੍ਰਾਈਮ ਹੋਇਆ ਉਹਨੂੰ ਟਰੇਸ ਕੀਤਾ ਜਾਵੇ, ਉਸ ਦੀ ਲੜੀ ਵਿੱਚ ਇੱਕ ਗੈਂਗ ਫੜਿਆ ਗਿਆ ਪੰਜ ਬੰਦਿਆਂ ਦਾ। ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਡੂੰਗਰ ਮੜੀਆਂ ਦੇ ਵਿੱਚ ਇਹ ਤਿਆਰੀ ਕਰ ਰਹੇ ਹੈ ਕੋਈ ਡਾਕਾ ਮਾਰਨ ਦੀ। ਸੋ ਉੱਥੋਂ ਇਹ ਪੰਜ ਬੰਦੇ ਅਰੈਸਟ ਕੀਤੇ ਗਏ, ਜਿਨ੍ਹਾਂ ਦੀ ਡਿਟੇਲ ਹੈਗੀ ਹੈ ਰੋਬਿਨ ਉਰਫ ਰੈਂਬੋ, ਦੀਪਕ ਕੁਮਾਰ ਉਰਫ ਦੀਪੂ, ਮਨਪ੍ਰੀਤ ਉਰਫ ਮੱਲੀ, ਰਣਜੀਤ ਕੁਮਾਰ ਨਾਟਾ ਜਿਹੜਾ ਕਿ ਇਹਨਾਂ ਦਾ ਹੈੱਡ ਹੈ, ਸਰਗਨਾ ਇਹਨਾਂ ਦਾ, ਤੇ ਮਨੋਜ ਕੁਮਾਰ ਉਰਫ ਮੋਨੂ। ਇਹ ਪੰਜ ਬੰਦੇ ਅਰੈਸਟ ਕੀਤੇ ਗਏ ਨੇ। ਅਲੋਂਗ ਵਿਦ ਜਿਹੜੀ ਮੌਕੇ ਦੀ ਰਿਕਵਰੀ ਸੀਗੀ, ਉੱਥੋਂ ਦੋ ਪਿਸਤੌਲਾਂ ਮਿਲੀਆਂ 32 ਬੋਰ ਦੀਆਂ, ਨਾਲ 8 ਜਿੰਦਾ ਕਾਰਤੂਸ, ਇੱਕ ਚਾਕੂ ਮਿਲਿਆ ਤੇ ਦੋ ਰੋਡ ਮਿਲੀਆਂ। ਜਦੋਂ ਬਾਅਦ 'ਚ ਇਹਨਾਂ ਦੀ ਰਿਮਾਂਡ ਲਈ ਗਈ, ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ 23 ਤੋਲੇ ਸੋਨਾ ਹੋਰ ਰਿਕਵਰ ਹੋਇਆ, ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਸੀਗਾ 24/10/24 ਨੂੰ। FIR ਦਰਜ ਹੋਈ ਹੈ 198 ਨੰਬਰ ਸਿਵਲ ਲਾਈਨ ਦੀ। ਇਸ ਦੇ ਨਾਲ ਹੀ ਜਿਹੜਾ ਇੱਕ ਪੁਰਾਣਾ ਮੁਕੱਦਮਾ 9 ਜੂਨ ਦਾ ਅਨਟਰੇਸ ਪਿਆ ਸੀਗਾ 91/24 ਸਿਵਲ ਲਾਈਨ ਦਾ, ਉਹ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਵੀ ਚੋਰੀ ਦਾ, ਤੇ ਉਹ ਵੀ ਟਰੇਸ ਹੋਇਆ। ਇਹਦੇ 'ਚ ਇੰਟਰਸਟਿੰਗਲੀ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਨਾਟਾ ਹੈਗਾ, ਇਹਨਾਂ ਦਾ ਜਿਹੜਾ ਹੈੱਡ ਹੈ, ਜਿਹੜਾ ਮੁਖੀਆ ਇਹਨਾਂ ਦੇ ਗੈਂਗ ਦਾ, ਉਹਦੇ 'ਤੇ ਪਹਿਲਾਂ ਵੀ ਤਿੰਨ ਪਰਚੇ ਮਰਡਰ ਦੇ ਦਰਜ ਨੇ। ਜਿਹੜੇ ਬਾਕੀ ਨੇ ਉਹਨਾਂ 'ਤੇ NDPS, ਚੋਰੀ ਦੇ, ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ। ਸੋ ਇਹ ਪੰਜ ਬੰਦੇ ਜਿਹੜੇ ਅਰੈਸਟ ਹੋਏ ਨੇ, ਇਹ ਕੋਈ ਵੱਡੀ ਵਾਰਦਾਤ ਕਰ ਸਕਦੇ ਸੀ, ਕੋਈ ਮਰਡਰ ਵਗੈਰਾ ਵੀ ਕੀਤਾ ਜਾ ਸਕਦਾ ਸੀ ਇਹਨਾਂ ਵੱਲੋਂ, ਜਾਂ ਕੋਈ ਵੱਡੀ ਲੁੱਟ ਖੋਹ ਦੀ ਵਾਰਦਾਤ ਕਰਨ ਦਾ ਇਹਨਾਂ ਦਾ ਇਰਾਦਾ ਸੀਗਾ, ਜਿਹੜਾ ਕਿ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਹੋਰ ਕਲੀਅਰ ਹੋਊਗਾ ਕਿ ਕਿਸ ਪਰਪਸ ਵਾਸਤੇ ਇਕੱਠੇ ਹੋਏ ਸੀ। ਸੋ ਇਹਦੇ 'ਚ ਬਹੁਤ ਵਧੀਆ ਕੰਮ ਕੀਤਾ ਐਸਪੀ ਸਿਟੀ ਸਾਹਿਬ ਦੀ ਟੀਮ ਨੇ, ਜਿਹੜੀ ਉਹਨਾਂ ਦੇ under DSP city 1, SHO civil line ਤੇ ਇੰਚਾਰਜ ਚੌਂਕੀ ਮਾਡਲ ਟਾਊਨ। ਸੋ ਸਾਰੀ ਟੀਮ ਨੇ ਬੜੀ ਮਿਹਨਤ ਨਾਲ ਇਹਨਾਂ ਨੂੰ ਅਰੈਸਟ ਕੀਤਾ, ਕਿਉਂਕਿ ਤੁਹਾਨੂੰ ਪਤਾ ਇਹਨਾਂ ਕੋਲ ਵੈਪਨ ਸੀਗਾ।
ਸਰ, ਇਹਨਾਂ ਨੇ
ਸੋ ਹਾਂਜੀ, ਹਾਂ, ਸੋ ਵੈਪਨ ਸੀਗੇ ਇਹਨਾਂ ਕੋਲ।
ਪਕੌੜੇ ਦੀ ਸੈਂਸ।
ਸੋ ਵੈਪਨ ਦੇ ਮੱਦੇਨਜ਼ਰ ਬੜਾ ਰਿਸਕੀ ਕੰਮ ਸੀਗਾ, ਬਟ ਬੜੀ ਮੁਸਤੈਦੀ ਨਾਲ ਇਹਨਾਂ ਨੂੰ ਅਰੈਸਟ ਕੀਤਾ।
ਸਰ, ਪਟਿਆਲੇ 'ਚ ਕੋਈ
ਕੋਈ ਫਾਇਰਿੰਗ ਤਾਂ ਨਹੀਂ ਹੋਈ ਸਰ? ਕੋਈ ਫਾਇਰਿੰਗ ਵਗੈਰਾ ਤਾਂ ਨਹੀਂ ਹੋਈ ਸਰ?
ਨਹੀਂ, ਫਾਇਰਿੰਗ ਨਹੀਂ ਹੋਈ, ਫਾਇਰਿੰਗ ਨਹੀਂ ਹੋਈ। ਇਹ ਤਿਆਰੀ ਕਰਦੇ ਸੀਗੇ, ਸੋ ਉੱਥੇ ਜਾ ਕੇ ਇਹਨਾਂ ਨੂੰ ਅਰੈਸਟ ਕਰ ਲਿਆ ਸੀਗਾ।
ਸਰ, ਇਹਨਾਂ ਦੇ ਕੋਈ ਪਹਿਲਾਂ ਹੀ ਮਾਮਲੇ ਦਰਜ ਨੇ ਜੀ?
ਹਾਂਜੀ, ਜਿਵੇਂ ਮੈਂ ਦੱਸਿਆ, ਨਾਟੇ ਤੇ ਤਿੰਨ ਪਰਚੇ ਦਰਜ ਨੇ ਮਰਡਰ ਦੇ, ਮਨਪ੍ਰੀਤ ਮੱਲੀ ਤੇ ਦੋ NDPS ਦੇ ਨੇ ਤੇ ਤਿੰਨ ਚੋਰੀ ਲੁੱਟਾਂ ਖੋਹਾਂ ਦੇ ਦਰਜ ਨੇ। ਰੋਬਿਨ ਰੈਂਬੋ ਤੇ ਚਾਰ ਪਰਚੇ ਦਰਜ ਨੇ, ਇਹ ਚਾਰੋਂ ਚੋਰੀ ਦੇ ਨੇ। ਦੀਪਕ ਕੁਮਾਰ ਉਰਫ ਦੀਪੂ ਤੇ ਵੀ ਦੋ ਪਰਚੇ ਦਰਜ ਨੇ, ਇਹ ਚੋਰੀ ਦੇ। ਤੇ ਜਿਹੜਾ ਮੋਨੂ ਹੈ, ਉਹਦੇ ਤੇ ਇੱਕ ਪਰਚਾ ਜਿਹੜਾ ਹੋਣ ਵਾਲਾ ਹੋਇਆ, ਜਿਹਦੇ 'ਚ ਅਰੈਸਟ ਕੀਤਾ ਗਿਆ, ਇਹ ਪਰਚੇ ਨੇ। ਸੋ ਇਹ ਮਲਟੀਪਲ FIR ਸੀਗੀਆਂ ਪੁਰਾਣੇ, ਇਹਦੇ 'ਚ ਕੰਮ 'ਚ ਸੀਗੇ, ਜਿਹੜੀਆਂ ਲੁੱਟਾਂ ਖੋਹਾਂ ਵੀ ਕੀਤੀਆਂ, ਚੋਰੀਆਂ ਵੀ ਕੀਤੀਆਂ। ਸੋ ਇਹ ਇੱਕ ਵੱਡਾ ਗੈਂਗ ਹੈ ਜਿਹੜਾ ਬਸਟ ਕੀਤਾ ਗਿਆ।
ਸਰ, ਕਿਸੇ ਗੈਂਗ ਦੇ ਨਾਲ ਸੰਬੰਧ ਹੈ ਕੋਈ ਜਾਂ ਕੋਈ ਟਾਰਗੇਟ ਕਿਲਿੰਗ ਦੇ ਤਾਂ ਨਹੀਂ ਸੀ ਕੋਈ?
ਨਹੀਂ, ਹਜੇ ਤੱਕ ਟਾਰਗੇਟ ਕਿਲਿੰਗ ਵਾਲਾ ਕੋਈ ਨਹੀਂ ਆਇਆ, ਬਟ ਇਹ ਹੈ ਕਿ ਜਿਵੇਂ ਇਹਨਾਂ ਕੋਲ ਵੈਪਨ ਸੀਗੇ, ਇਹਨਾਂ ਨੇ ਕੋਈ ਵੱਡੀ ਲੁੱਟ ਖੋਹ ਦਾ ਪਲਾਨ ਬਣਾਉਣਾ ਸੀ, ਜਿਹਦੇ ਵਿੱਚ ਕਿ ਵੱਡਾ ਕੋਈ ਕੈਸ਼ ਲੁੱਟਿਆ ਜਾਂਦਾ ਜਾਂ ਹੋ ਸਕਦਾ ਕੋਈ ਵੱਡਾ ਸ਼ੋਰੂਮ ਲੁੱਟਿਆ ਜਾਂਦਾ।
ਸਾਰੇ ਪਟਿਆਲੇ ਦੇ ਹੀ ਹੈ ਜਾਂ ਕੋਈ ਬਾਹਰ ਦੇ?
ਇਹ ਸਾਰੇ ਪਟਿਆਲੇ ਦੇ ਹੀ ਹੈ ਜੀ, ਇੱਥੇ ਦੇ ਰਹਿਣ ਵਾਲੇ ਹੀ ਹੈ। ਜਿਹੜਾ ਇਹ ਉਹ ਚੈੱਕ ਕਰਦੇ ਇਹਦੇ ਜਿਵੇਂ ਨਾਟਾ ਹੈਗਾ ਜੀ, ਨਾਭੇ ਦਾ ਰਹਿਣ ਵਾਲਾ,
ਵੈਪਨ ਲਾਇਸੈਂਸ ਹੈ ਸਰ?
ਜੀ।
ਮਨਪ੍ਰੀਤ ਮੱਲੀ ਪਟਿਆਲੇ ਦਾ ਰਹਿਣ ਵਾਲਾ, ਰੈਂਬੋ ਜਿਹੜਾ ਇਹ ਵੀ ਨਾਭੇ ਦਾ, ਦੀਪਕ ਕੁਮਾਰ ਵੀ ਨਾਭੇ ਦਾ ਤੇ ਮਨੋਜ ਵੀ ਨਾਭੇ ਦਾ। ਸੋ ਇੱਕ ਪਟਿਆਲੇ ਦਾ, ਚਾਰ ਨਾਭੇ ਦੇ।